5 ਦਿਨਾਂ ਬਾਅਦ ਅੱਜ ਘਰ ਦੀ ਸਾਫ਼ ਸਫਾਈ ਹੋ ਰਹੀ ਹੈ। ਘਰ ਤੋਂ ਜੇਕਰ ਆਪਾਂ ਚਲੇ ਜਾਂਦੇ ਹਾਂ ਤਾਂ ਪਿੱਛੇ ਬਹੁਤ ਖਿਲਾਰੇ ਪੈ ਜਾਂਦੇ ਨੇ। ਅੱਜ ਆਪਾਂ ਨੂੰ ਬਹੁਤ ਟਾਈਮ ਲੱਗ ਜਾਣਾ ਡਸਟਿੰਗ ਕਰਨ ਲੱਗਿਆਂ। ਅਤੇ ਨਾਲ ਆ ਕਬੂਤਰ ਬਹੁਤ ਖਿਲਾਰਾ ਪਾਉਂਦੇ ਨੇ ਆਪਣੇ ਘਰੇ। ਇੰਨਾ ਦੇਖੋ, ਇਹ ਘਾਹ ਵਗੈਰਾ ਚੁੱਕ ਲਿਆਂਦੇ ਨੇ ਬਾਹਰ ਤੋਂ, ਜੋ ਕਿ ਗੈਲਰੀ ਦੇ ਵਿੱਚ ਬਹੁਤ ਵੱਡੀ ਢੇਰੀ ਲਗਾ ਦਿੱਤੀ ਇਹਨਾਂ ਨੇ 5 ਦਿਨਾਂ 'ਚ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਜੀ ਰਾਜੀ ਖੁਸ਼ੀ ਹੋਵੋਗੇ। ਠੀਕ ਆ ਜੀ, ਆਪਾਂ ਵੀ। ਰਾਤੀ ਤੁਹਾਨੂੰ ਪਤਾ ਹੀ ਹੈ, ਆਪਾਂ ਘਰ ਤੋਂ ਵਾਪਸ ਆ ਚੁੱਕੇ ਸੀਗੇ ਤੇ ਸਵੇਰ ਦਾ ਟਾਈਮ ਹੈ ਹੁਣ। ਬ੍ਰੇਕਫਾਸਟ ਸਾਰਿਆਂ ਨੇ ਕਰ ਲਿਆ, ਹੁਣ ਆਪਾਂ ਡਸਟਿੰਗ ਤੇ ਲੱਗੇ ਆ। ਸਾਫ ਸਫਾਈ, ਡੀਪ ਕਲੀਨਿੰਗ ਹੋਣੀ ਆ ਅੱਜ। ਨਾਲ ਹੈਲਪਰ ਭੈਣ ਹੈ ਮੇਰੇ, ਆਪਾਂ ਦੋਨੋਂ ਜਣੀਆਂ ਮਿਲ ਕੇ ਘਰ ਨੂੰ ਸਾਫ ਸੁਥਰਾ ਬਣਾਵਾਂਗੇ। ਤੇ ਉਹ ਵੀ ਲੱਗੀ ਹੋਈ ਹੈ, ਗੈਲਰੀ ਸਾਫ਼ ਕਰ ਰਹੀ ਹੈ, ਸ਼ੀਸ਼ੇ, ਖਿੜਕੀਆਂ, ਦਰਵਾਜ਼ੇ ਸਾਫ਼ ਕਰ ਰਹੀ ਹੈ। ਮੈਂ ਕਿਹਾ ਮੈਂ ਚਲੋ ਇਹ ਬੈੱਡ ਵਗੈਰਾ ਸਾਫ਼ ਕਰ ਲੈਂਦੀ ਆ। ਇੱਕ ਤਾਂ ਬੈੱਡ ਸ਼ੀਟ ਆਪਾਂ ਚੇਂਜ ਕਰਨੀ ਆ ਅੱਜ ਸਾਰੇ ਬੈੱਡਾਂ ਦੀਆਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪਿੱਛੋਂ ਘਰ ਬੰਦ ਰਿਹਾ ਨਾ, ਚੰਗਾ ਨਹੀਂ ਲੱਗਦਾ ਹੈਗਾ। ਤਾਂ ਡਸਟਿੰਗ ਸਾਰੇ ਕਿਧਰੇ ਹੋਊਗੀ ਅੱਜ, ਤਾਂ ਜਾ ਕੇ ਬੈਠਣ ਨੂੰ ਦਿਲ ਕਰੂਗਾ ਘਰ ਦੇ ਵਿੱਚ। ਬੈੱਡ ਸ਼ੀਟ ਵੀ ਮੈਂ ਕਿਹਾ ਚਲੋ ਆਪਾਂ ਸਾਫ਼ ਵਿਛਾਵਾਂਗੇ, ਇਹ ਉਤਾਰ ਕੇ ਰੱਖ ਦਿੰਨੇ ਆ ਤੇ ਸ਼ਾਮ ਵੇਲੇ ਧੋਵਾਂਗੇ ਆਪਾਂ ਕੱਪੜੇ। ਇਸ ਟਾਈਮ ਆਪਾਂ ਕੱਪੜੇ ਨਹੀਂ ਧੋ ਰਹੇ, ਸ਼ਾਮ ਦੇ ਟਾਈਮ ਧੋ ਲਵਾਂਗੇ। ਮੈਂ ਕਿਹਾ ਹੁਣ ਡਸਟਿੰਗ ਦਾ ਕੰਮ ਨਿਬੇੜ ਲੈਂਦੇ ਆ ਆਪਾਂ। ਬਾਕੀ ਇਹ ਮੈਂ ਸਾਫ਼ ਕਰਦੀ ਆ। ਦੇਖੋ ਬੈੱਡਾਂ ਤੇ ਨਾ ਇੰਨੀ ਜ਼ਿਆਦਾ ਡਸਟ ਹੈ। ਇੱਧਰ ਨੇੜੇ ਆ ਕੇ ਦਿਖਾ ਅਰਮਨ। ਆ ਦੇਖੋ, ਇੰਨਾ ਬੁਰਾ ਹਾਲ ਹੋਇਆ ਪਿਆ ਸਾਡੇ ਬੈੱਡਾਂ ਦਾ ਨਾ 4 ਦਿਨਾਂ ਦੇ ਵਿੱਚ ਵਿੱਚ। ਆਹ ਦੇਖ ਲਓ, ਇੰਨੀ ਡਸਟ ਹੈ ਸਾਡੇ ਘਰੇ, ਜਿੱਥੇ ਮਰਜ਼ੀ ਹੱਥ ਮਾਰ ਲਓ। ਤੇ ਇਹ ਜਿਹੇ ਹੈ ਨਾ ਡਸਟ ਦੇ ਵਿੱਚ ਬੈਠਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਰਾਤ ਬੜੀ ਔਖੀ ਕੱਟੀ ਆ ਆਪਾਂ। ਰਾਤ ਵੀ ਸੁਪਨੇ ਦੇ ਵਿੱਚ ਮੈਂ ਤਾਂ ਲੱਗੀ ਰਹੀ ਕੰਮਾਂ ਕਾਰਾਂ ਤੇ, ਸਫਾਈ ਦੇ ਕੰਮ ਸਾਰੇ ਨਿਬੇੜੇ ਰਾਤ ਸੁਪਨੇ ਦੇ ਵਿੱਚ ਵੀ। ਚਲੋ ਹੁਣ ਲੱਗਦੇ ਆ ਆਪਾਂ ਕੰਮ ਕਾਰ ਨਿਬੇੜ ਲੈਂਦੇ ਆ।
ਘਰ ਤੋਂ 4 ਦਿਨ ਮੈਂ ਦੂਰ ਰਹੀ, 4 ਦਿਨਾਂ ਦੇ ਵਿੱਚ ਹੀ ਇੰਨੇ ਖਿਲਾਰੇ ਪੈ ਗਏ ਨੇ ਘਰ। ਘਰ ਦੇ ਵਿੱਚ ਬੈਠਣ ਨੂੰ ਵੀ ਦਿਲ ਨਹੀਂ ਕਰ ਰਿਹਾ ਹੈਗਾ। ਰਾਤ ਆਪਾਂ ਆਏ ਜਦੋਂ, ਤੁਹਾਨੂੰ ਪਤਾ ਹੀ ਆ ਕਿ ਫਿਰ ਖਾਣਾ ਬਣਾਉਣ ਲੱਗ ਗਏ ਅਤੇ ਇੱਦਾਂ ਹੀ ਟਾਈਮ ਨਿਕਲ ਗਿਆ। ਪਰ ਹੁਣ ਸਵੇਰੇ ਜਦੋਂ ਦੀ ਮੈਂ ਉੱਠੀ ਹਾਂ ਨਾ, ਉਦੋਂ ਹੀ ਲੱਗ ਗਈ ਸੀਗੀ। ਉੱਠਦੇ ਸਾਰ ਹੀ, ਪਹਿਲਾਂ ਉੱਠਦੇ ਸਾਰ ਤਾਂ ਵਿਹੜੇ 'ਚ ਝਾੜੂ ਲਗਾਇਆ। ਝਾੜੂ ਮੈਂ ਸਵੇਰੇ ਹੀ ਲਗਾ ਦਿੱਤਾ ਸੀਗਾ, ਕਿਉਂਕਿ ਵਿਹੜੇ ਦੇ ਵਿੱਚ ਰੇਤਾ ਹੀ ਰੇਤਾ ਸੀਗਾ, ਜੋ ਪਿਛਲੇ ਵਲੋਗ ਦੇ ਵਿੱਚ ਤੁਹਾਨੂੰ ਮੈਂ ਦਿਖਾਇਆ। ਅਤੇ ਉਸ ਤੋਂ ਬਾਅਦ ਖਾਣਾ ਬਣਾਇਆ। ਖਾਣਾ ਬਣਾਉਣ ਤੋਂ ਬਾਅਦ ਹੁਣ ਡਸਟਿੰਗ ਕਰਨ ਲੱਗੇ ਹਾਂ। ਚਲੋ ਦੋ ਜਣੀਆਂ ਰਲ ਮਿਲ ਕੇ ਕਰ ਲਵਾਂਗੇ, ਟਾਈਮ ਕੁਝ ਨਹੀਂ ਲੱਗਦਾ। ਪਰ ਅੱਜ ਘਰ ਦਾ ਹਰ ਇੱਕ ਖੱਲ ਖੁੰਝਾ ਸਾਫ਼ ਕਰਨਾ, ਬੈੱਡ ਸ਼ੀਟ ਵਗੈਰਾ ਚੇਂਜ ਕਰ ਦਿੱਤੀਆਂ ਮੈਂ, ਫਿਰ ਸ਼ਾਮ ਦੇ ਟਾਈਮ ਕੱਪੜੇ ਵਾਸ਼ ਕਰਾਂਗੇ। ਅਤੇ ਦੇਖੋ ਨਾ, ਇਹ ਜੂਨ ਦੀਆਂ ਛੁੱਟੀਆਂ ਹੀ ਹੁੰਦੀਆਂ ਜਿੱਥੇ ਆਪਾਂ ਰਹਿ ਸਕਦੇ ਹਾਂ ਪੇਕਿਆਂ 'ਚ, ਨਹੀਂ ਤਾਂ ਤੁਹਾਨੂੰ ਪਤਾ ਬੱਚਿਆਂ ਦੇ ਸਕੂਲ ਹੁੰਦੇ ਨੇ। ਆਪਾਂ ਜਾਣ ਦੀ ਤਾਂ ਸੋਚ ਲੈਂਦੇ ਹਾਂ, ਲੇਕਿਨ ਰਾਤ ਨਹੀਂ ਆਪਾਂ ਰਹਿ ਸਕਦੇ ਹੈਗੇ। ਚਲੋ ਹੁਣ ਮੇਰੀਆਂ 3 ਰਾਤਾਂ ਲੱਗ ਗਈਆਂ, ਹੁਣ ਦੇਖਦੇ ਹਾਂ ਕਦੋਂ ਗੇੜਾ ਲੱਗਣਾ। ਪਰ ਘਰ ਦੇ ਵਿੱਚ ਇੰਨੇ ਖਿਲਾਰੇ ਪੈ ਗਏ ਨੇ, ਜੋ ਹੁਣ ਸਮੇਟਣ ਲੱਗਿਆ ਮੈਨੂੰ ਪਤਾ ਲੱਗ ਰਿਹਾ ਸੀਗਾ। ਇੱਕ ਤਾਂ ਗਰਮੀ, ਉੱਤੋਂ ਇੰਨੇ ਖਿਲਾਰੇ, ਅੱਜ ਤਾਂ ਜਾਨ ਨਿਕਲ ਚੱਲੀ ਹੈ। ਕੰਮ ਕਰਦੀ ਨੂੰ ਵੀ ਚੱਕਰ ਆ ਰਹੇ ਸੀਗੇ ਕਿਉਂਕਿ ਕੰਮ ਸੀਗਾ ਅੱਜ ਜ਼ਿਆਦਾ, ਖਿਲਾਰੇ ਬਹੁਤ ਜ਼ਿਆਦਾ ਸੀਗੇ ਘਰ ਦੇ ਵਿੱਚ। ਬਾਕੀ ਜਦੋਂ ਘਰ ਸਾਫ਼ ਸੁਥਰਾ ਹੋ ਜਾਂਦਾ ਹੈ ਨਾ, ਘਰ ਦੇ ਵਿੱਚ ਬਹਿਣ ਨੂੰ ਵੀ ਤਾਂ ਹੀ ਦਿਲ ਕਰਦਾ, ਨਹੀਂ ਤਾਂ ਬਿਲਕੁਲ ਘਰ ਦੇ ਵਿੱਚ ਦਿਲ ਲੱਗਦਾ ਹੀ ਨਹੀਂ ਹੈਗਾ। ਬੱਚੇ ਤੁਹਾਨੂੰ ਪਤਾ ਹੈ ਕਿ ਬੱਚਿਆਂ ਨੂੰ ਇਹ ਚੀਜ਼ਾਂ ਫੀਲ ਨਹੀਂ ਹੁੰਦੀਆਂ ਹੈਗੀਆਂ, ਬੱਚੇ ਤਾਂ ਆਰਾਮ ਨਾਲ ਆ ਕੇ ਆਪਣਾ ਮੌਜ ਮਸਤੀ ਕਰ ਰਹੇ ਨੇ, ਪਰ ਮੇਰਾ ਰਾਤ ਦਾ ਨਾ ਦਿਲ ਨਹੀਂ ਲੱਗ ਰਿਹਾ ਸੀਗਾ ਘਰੇ। ਮੈਨੂੰ ਇਹ ਸੀਗਾ ਕਿ ਕਦੋਂ ਸਵੇਰ ਹੋਵੇ ਅਤੇ ਕਦੋਂ ਮੈਂ ਘਰ ਦੇ ਕੰਮ ਨਿਬੇੜਾਂ, ਕਿਉਂਕਿ ਤੁਹਾਨੂੰ ਪਤਾ ਹੈ ਜੀ, ਇੱਕ ਔਰਤ ਘਰ ਸਾਫ਼ ਸੁਥਰਾ ਹੋਵੇ ਤਾਂ ਹੀ ਰਹਿ ਸਕਦੀ ਹੈ, ਨਹੀਂ ਔਰਤ ਦਾ ਤਾਂ ਦਿਲ ਲੱਗਦਾ ਹੀ ਨਹੀਂ ਹੈਗਾ ਘਰ ਦੇ ਵਿੱਚ। ਹਾਊਸ ਵਾਈਫ ਨੂੰ ਪਤਾ ਕਿ ਇਹ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਘਰ ਨੂੰ ਸਾਫ਼ ਸੁਥਰਾ ਰੱਖੇ, ਤਾਂ ਹੀ ਦਿਲ ਲੱਗਦਾ ਘਰ ਦੇ ਵਿੱਚ, ਜੇਕਰ ਘਰ ਹੋਵੇ ਸਾਫ਼ ਸੁਥਰਾ। ਬਾਕੀ ਚਲੋ ਬੈੱਡ ਸ਼ੀਟ ਵਗੈਰਾ ਚੇਂਜ ਕਰ ਦਿੱਤੀ, ਹੁਣ ਰੂਮ ਦੇ ਵਿੱਚ ਆਪਾਂ ਪੋਚਾ ਲਗਵਾ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਸਾਰੇ ਬੈੱਡਰੂਮ ਦੀ ਬੈੱਡ ਸ਼ੀਟ ਚੇਂਜ ਕਰਾਂਗੇ, ਡਸਟਿੰਗ ਕਰਾਂਗੇ, ਫ੍ਰੀ ਹੋ ਕੇ ਤੁਹਾਨੂੰ ਫੇਰ ਮਿਲਾਂਗੇ। ਹੁਣ ਤਾਂ ਮੈਨੂੰ ਇਹ ਲੱਗਿਆ ਹੋਇਆ ਕਿ ਧੁੱਪ ਚੜ੍ਹਨ ਤੋਂ ਪਹਿਲਾਂ ਕੰਮ ਨਿਬੇੜ ਲਈਏ ਆਪਾਂ ਫਟਾਫਟ।
ਇਹ ਕੱਪੜੇ ਮੈਂ ਵਾਸ਼ ਕਰਕੇ ਗਈ ਸੀਗੀ, ਕੁਝ ਤਾਂ ਰਾਤੀ ਆ ਕੇ ਆਪਾਂ ਉਤਾਰ ਕੇ ਨਾ ਪਾ ਲਏ, ਨਾਈਟ ਸੂਟ ਸੀਗੇ ਜਿੱਦਾਂ ਬੱਚਿਆਂ ਦੇ ਸੀਗੇ। ਅਤੇ ਆਹ ਬੈਗ ਦੇਖ ਲਓ ਇੱਦਾਂ ਹੀ ਪਏ ਨੇ, ਇਹ ਵੀ ਚੁੱਕ ਕੇ ਰੱਖਦੇ ਹਾਂ, ਫਿਰ ਪੋਚਾ ਲਗਾਉਂਦੇ ਹਾਂ। ਬੈਗ ਕਰਾਂਗੇ ਆਪਾਂ ਬਾਅਦ ਦੇ ਵਿੱਚ ਖਾਲੀ। ਪਰਸ ਇੱਥੇ ਪਿਆ ਅਤੇ ਆਹ ਦੇਖੋ ਇਹ ਸਾਰਾ ਲਿਆ ਕੇ ਰਾਤ ਨਾ ਡਾਈਨਿੰਗ ਟੇਬਲ 'ਤੇ ਰੱਖਤਾ ਸੀ। ਡਾਈਨਿੰਗ ਟੇਬਲ ਹੁਣ ਸਾਫ਼ ਕੀਤਾ, ਚੇਅਰ ਰਹਿ ਗਈਆਂ, ਚੇਅਰ ਪਹਿਲਾਂ ਖਾਲੀ ਕਰਦੇ ਹਾਂ ਫਿਰ ਸਾਫ਼ ਕਰਾਂਗੇ।
दिल
गनु तो यहाँ बैठो पत्ते संभाल कर।
आए हाय किसने फेंके हो?
मन्ने चल गनु।
क्या हाल है भाई?
ਬੱਚੇ ਆਪਣਾ ਟਾਈਮ ਪਾਸ ਕਰ ਰਹੇ ਨੇ ਦੇਖੋ ਖੇਡ ਕੇ।
ये दे
ਸਾਰੀ ਵਾਰੀ ਤਾਂ ਟੀਵੀ ਵੀ ਨਹੀਂ ਦੇਖਿਆ ਜਾਂਦਾ, ਸੋਇਆ ਵੀ ਨਹੀਂ ਜਾਂਦਾ।
ये फेंकेगा इसके बाद ये पूरी मिट्टी काट ले,
ਮੈਂ ਕਿਹਾ ਚਲੋ ਬੈਠ ਕੇ ਕੋਈ ਖੇਡ ਖੇਡ ਲਓ।
मैं तो काट ली।
इसके बाद फेंकेगा।
ਬੱਚੇ ਫਿਰ ਤਾਸ਼ ਲੱਗ ਗਏ ਖੇਡਣ। ਟਾਈਮ ਪਾਸ ਵਧੀਆ ਹੋ ਜਾਂਦਾ ਬੱਚਿਆਂ ਦਾ।
अच्छा आए हाय ठप्पू है। चल भाई अरमान बाय।
ਏਕਮ, ਹੈਲੋ,
क्या
चल एक हाँ
ਕੈਪ ਕਿਹਦੀ ਲਈ ਬੈਠਾ ਤੂੰ?
मेरी
ਅੱਜ ਕਿੱਥੋਂ ਕੱਢ ਲਈ ਕੈਪ?
कोई तो है जो मैंने
ਦਿਖਾਇਓ। ਹਾਂ ਮੈਨੂੰ ਪਤਾ, ਇੱਧਰ ਫੇਸ ਕਰੀ ਦੇਖਾ ਕਿਵੇਂ ਦਾ ਲੱਗ ਰਿਹਾ।
पर बड़ी लग रही है।
ਮੈਂ ਥੋੜੀ ਵੱਡੀ ਲੱਗ ਰਹੀ ਹੈ।
एकम बारी चल।
हुकुम
ਆ
हुकुम हुकुम हुकुम
ਮੈਂ ਵੀ ਕੰਮ ਕਾਰ ਨਿਬੇੜ ਕੇ ਰੈਸਟ ਕਰ ਰਹੀ ਹਾਂ। ਮੈਂ ਕਿਹਾ ਚਲੋ ਤੁਸੀਂ ਖੇਡਦੇ ਰਹੋ, ਮੈਂ ਵੀ ਇੱਥੇ ਹੀ ਪੈ ਗਈ ਆ ਕੇ ਇਹਨਾਂ ਕੋਲ।
चिड़ी फेंक दो, चिड़ी फेंक दो।
पहले
क्या फेंकिया? हुकुम।
3:30 ਦਾ ਟਾਈਮ ਹੋ ਗਿਆ, ਚਾਹ ਆਪਾਂ ਰੱਖ ਲਈ ਹੈ। ਚਾਹ ਨੂੰ ਚੰਗੀ ਤਰ੍ਹਾਂ ਉਬਾਲੀ ਦਿੰਦੇ ਹਾਂ, ਫਿਰ ਠੰਡੀ ਕਰਕੇ ਬੱਚਿਆਂ ਨੂੰ ਪਿਲਾਉਂਦੇ ਹਾਂ। ਬੱਚੇ ਜਾਣਗੇ ਟਿਊਸ਼ਨ, ਬੱਚੇ ਸਮੋਸੇ ਲੈਣ ਗਏ ਹੋਏ ਨੇ, ਇੰਨੇ ਚਾਹ ਰਿੱਝਦੀ ਹੈ। ਬੱਚਿਆਂ ਨੂੰ ਝਾਂਕਦੀ ਹਾਂ ਮੈਂ ਬਾਹਰ।
ਕਹਿੰਦੇ ਸਮੋਸੇ ਖਾਣੇ ਆ ਅਸੀਂ ਚਾਹ ਦੇ ਨਾਲ। ਓਹੋ, ਮੈਟ ਪਤਾ ਨਹੀਂ ਕਿੱਥੇ ਫਸਾ ਰੱਖਿਆ ਇਹਨਾਂ ਨੇ। ਧੁੱਪ ਨੂੰ ਦੇਖ ਕੇ ਤਾਂ ਨਾ ਬਾਹਰ ਝਾਂਕਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ ਬੱਚਿਆਂ ਨੂੰ, ਪਰ ਧੁੱਪ ਨਹੀਂ ਲੱਗਦੀ ਹੈਗੀ। ਦੇਖ ਲਓ, ਕਹਿੰਦੇ ਅਸੀਂ ਖਾਣੇ ਆ ਸਮੋਸੇ। ਆ ਗਏ, ਚਲੋ ਦੋਨੋਂ ਜਣੇ ਆ ਰਹੇ ਨੇ। ਗੁਰਨੂਰ ਤੇ ਏਕਮ ਦੋਨੋਂ ਜਣੇ ਗਏ ਨੇ। ਧੁੱਪ ਦੇ ਵਿੱਚ ਪਤਾ ਨਹੀਂ ਬੱਚੇ ਕਿੱਦਾਂ ਫਿਰੀ ਜਾਂਦੇ ਨੇ, ਪਰ ਇਹ ਉਮਰ ਇਹੋ ਜਿਹੀ ਹੁੰਦੀ ਹੈ ਨਾ, ਇਸ ਉਮਰ 'ਚ ਨਾ ਗਰਮੀ ਦਾ ਪਤਾ ਲੱਗਦਾ, ਨਾ ਧੁੱਪ ਦਾ ਪਤਾ ਲੱਗਦਾ। ਉਹ ਦੋਨੋਂ ਜਣੇ ਦੇਖੋ ਹਵਾਈ ਜਹਾਜ਼ 'ਤੇ ਚੜ੍ਹੇ ਆਉਂਦੇ ਨੇ। ਮਿਲ ਗਏ ਸਮੋਸੇ? ਗਰਮ ਹੈ?
हाँ।
ਏਕਮ, ਸਮੋਸੇ ਗਰਮ ਹੈ ਕਿ ਠੰਡੇ?
ਪਤਾ ਨਹੀਂ।
ਚੈੱਕ ਨਹੀਂ ਕਰੇ ਹੈਗੇ।
ਗਰਮ ਹੈ।
ਗਰਮ ਹੈ? ਆ ਜਾਓ ਫਿਰ, ਲਿਆਓ ਅੰਦਰ। ਚਾਹ ਰਿੱਝ ਗਈ ਹੋਣੀ, ਚਾਹ ਦੇਖਦੀ ਹਾਂ ਮੈਂ। ਪਲੇਟਾਂ ਲੈ ਜਾਓ ਆਪਣੀਆਂ।
ਪਾਪਾ ਤੋਂ ਭਈ ਆਪਣੀ ਆਪਣੀ ਪਲੇਟਾਂ ਮੇਰੀ
ਚੱਕ ਲੈ ਜਾਓ ਪਲੇਟਾਂ, ਸਾਰਿਆਂ ਦੀ ਲੈ ਜਾਓ। ਚਾਹ ਰਿੱਝ ਗਈ, ਮੈਂ ਠੰਡੀ ਕਰ ਲਿਆ ਮੈਂ ਬਸ, ਠੀਕ ਹੈ। ਪਾਣੀ ਵੀ ਲੈ ਜਾਓ ਜਿਹਨੂੰ ਪਾਣੀ ਪੀਣਾ ਹੋਇਆ।
ਇਹ ਕੋਲੀ ਦੇ ਅਰਮਾਨ। ਕਿਉਂ?
ਲੈ ਜਾਓ।
ਕੋਲੀ।
ਪਲੇਟਾਂ ਲੈ ਜਾਓ ਬੇਟੇ, ਕੋਲੀਆਂ 'ਚ ਨਹੀਂ ਖਾਏ ਜਾਂਦੇ, ਪਲੇਟਾਂ ਲੈ ਜਾਓ। ਚਾਹ ਰਿੱਝ ਗਈ, ਬਸ ਮੈਂ ਉਬਾਲੀ ਦਵਾ ਲਾਂ ਚੰਗੀ ਤਰ੍ਹਾਂ। ਚਾਹ ਬਣਾ ਕੇ ਠੰਡੀ ਹੋਣੀ ਰੱਖ ਆਈ ਹਾਂ ਮੈਂ ਬੱਚਿਆਂ ਲਈ ਅਤੇ ਆਪ ਬਹਿ ਕੇ ਹੁਣ ਸਮੋਸਾ ਖਾ ਲੈਂਦੀ ਹਾਂ, ਕਿਉਂਕਿ ਸਮੋਸੇ ਵੀ ਗਰਮਾ ਗਰਮ ਹੀ ਵਧੀਆ ਲੱਗਦੇ ਨੇ। ਅੱਜ ਬਹੁਤ ਦਿਨਾਂ ਬਾਅਦ ਸਮੋਸੇ ਖਾ ਰਹੇ ਹਾਂ ਆਪਾਂ। ਬਾਕੀ ਇਹ ਫਾਸਟ ਫੂਡ ਵਗੈਰਾ ਨਾ ਸਾਰਾ ਕੁਛ ਆਪਾਂ ਬੰਦ ਕੀਤਾ ਹੋਇਆ। ਅੱਜ ਕਾਫੀ ਦਿਨਾਂ ਬਾਅਦ ਦਿਲ ਕੀਤਾ ਬੱਚਿਆਂ ਦੇ ਨਾਲ ਮੈਂ ਵੀ ਖਾ ਲੈਂਦੀ ਹਾਂ, ਨਹੀਂ ਬੱਚੇ ਤਾਂ ਚਲੋ ਖਾਂਦੇ ਹੀ ਰਹਿੰਦੇ ਨੇ।
ਹੁਣ ਟਾਈਮ ਸ਼ਾਮ ਦਾ 5:30 ਵੱਜ ਰਹੇ ਨੇ। ਮੈਂ ਕੱਪੜੇ ਵਾਸ਼ ਕਰ ਰਹੀ ਹਾਂ। ਕੱਪੜਿਆਂ ਦਾ ਐਡਾ ਢੇਰ ਲੱਗ ਗਿਆ ਦੇਖੋ ਵਾਸ਼ ਕਰਨ ਦਾ। ਇੱਕ ਇੱਕ ਜੋੜਾ ਆਪਾਂ ਕੱਢ ਕੇ ਗਏ ਸੀਗੇ ਤੇ ਇੱਕ ਇੱਕ ਜੋੜਾ ਆਪਣਾ ਕੱਲ੍ਹ ਵਾਲਾ ਏ, ਬਾਕੀ ਹੋਰ ਪਹਿਲੇ ਕੱਪੜੇ ਵਾਸ਼ ਕੀਤੇ ਹੋਏ ਸੀ, ਮੰਮੀ ਨੇ ਵੀ ਉੱਥੇ ਵਾਸ਼ ਕਰ ਦਿੱਤੇ ਸੀ ਕੱਪੜੇ। ਬਸ ਦੋ ਦੋ ਜੋੜੇ ਨੇ। ਕੁਛ ਚਾਦਰਾਂ ਉਤਾਰ ਲਈਆਂ ਮੈਂ, ਇਸ ਕਰਕੇ ਨਾ ਕੁਛ ਜ਼ਿਆਦਾ ਹੀ ਕੱਪੜੇ ਇਕੱਠੇ ਹੋ ਗਏ।
ਤੇ ਤੌਲੀਏ ਵੀ ਧੋਣੇ ਨੇ, ਹੈ ਨਾ, ਕਾਫੀ ਢੇਰ ਲੱਗ ਗਿਆ ਕੱਪੜਿਆਂ ਦਾ। ਮੈਂ ਕਿਹਾ ਚਲੋ ਸ਼ਾਮ ਦਾ ਟਾਈਮ ਹੈ, ਠੰਡੇ ਠੰਡੇ ਧੋਵਾਂਗੇ ਕੱਪੜੇ। ਸਵੇਰੇ ਸਾਫ਼ ਸਫਾਈਆਂ ਦਾ ਜਦੋਂ ਕੰਮ ਕਰਕੇ ਹਟੇ ਨਾ, ਉਸ ਤੋਂ ਬਾਅਦ ਤਾਂ ਸਿਰ ਘੁੰਮ ਗਿਆ। ਸਿਰ ਘੁੰਮਣ ਦੀ ਵਜ੍ਹਾ ਵੀ ਤੁਹਾਡੇ ਸਾਹਮਣੇ ਕਿੰਨੇ ਖਿਲਾਰੇ ਸੀਗੇ ਘਰ ਦੇ ਵਿੱਚ। ਬਾਕੀ ਹੁਣ ਵਾਸ਼ ਹੋ ਜਾਣਗੇ ਸਾਰੇ ਕੱਪੜੇ। ਬੱਚੇ ਟਿਊਸ਼ਨ ਗਏ ਹੋਏ ਨੇ, ਇਕੱਲਾ ਗਰਨੂਰ ਬੈਠਿਆ ਘਰੇ। ਉਹ ਬੈਠਾ ਦੇਖੋ। ਗਰਨੂਰ, ਬੋਰ ਤਾਂ ਨਹੀਂ ਹੋਇਆ ਹੈ?
ਨਾ। ਨਾ।
ਇਹ ਬੈਠਾ ਦੇਖੋ, ਟੀਵੀ ਦੇਖ ਰੱਖਿਆ। ਇਹਨੂੰ ਕਿਹਾ, ਮੈਂ ਕਿਹਾ ਤੂੰ ਟੀਵੀ ਦੇਖ, ਮੈਂ ਕੰਮ ਕਾਰ ਨਿਬੇੜ ਲੈਂਦੀ ਹਾਂ, ਕਿਉਂਕਿ ਫਿਰ ਤੁਹਾਨੂੰ ਪਤਾ ਸਵੇਰੇ ਹੋ ਜਾਣਾ ਥਰਸਡੇ ਤੇ ਮੈਂ ਥਰਸਡੇ ਨੂੰ ਕੱਪੜੇ ਵਾਸ਼ ਨਹੀਂ ਕਰਿਆ ਕਰਦੀ। ਗਰਨੂਰ, ਇੱਕ ਗਲਾਸ ਪਾਣੀ ਦਾ ਦੇ ਜਾ ਪੁੱਤ ਮੈਨੂੰ, ਇੱਧਰ ਆ ਜਾ, ਠੀਕ ਹੈ, ਰੂਮ 'ਚ। ਤੇ ਮੈਂ ਸ਼ਾਮ ਦੇ ਨਾ, ਸੋਰੀ, ਥਰਸਡੇ ਨੂੰ ਕੱਪੜੇ ਵਾਸ਼ ਨਹੀਂ ਕਰਿਆ ਕਰਦੀ। ਮੈਂ ਕਿਹਾ ਚਲੋ ਹੁਣ ਸ਼ਾਮ ਦਾ ਟਾਈਮ ਹੈ, ਠੰਡੇ ਠੰਡੇ ਕੱਪੜੇ ਧੋ ਲਵਾਂਗੇ। ਬਾਕੀ ਗਰਮੀ ਨੇ ਬਹੁਤ ਬੁਰਾ ਹਾਲ ਕੀਤਾ ਹੋਇਆ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ, ਚੱਕਰ ਖਾ ਕੇ ਡਿੱਗਣ ਵਾਲਾ ਕੰਮ ਹੋਇਆ ਪਿਆ। ਸਵੇਰੇ ਤਾਂ ਮੈਨੂੰ ਇੱਦਾਂ ਹੀ ਲੱਗ ਰਿਹਾ ਸੀਗਾ, ਮੈਂ ਕਿਹਾ ਬਸ ਅੱਜ ਤਾਂ ਬੁਰਾ ਹਾਲ ਹੋ ਜਾਊਗਾ, ਬਿਮਾਰ ਹੋ ਜਾਵਾਂਗੀ ਮੈਂ। ਵਾਲ ਧੋਏ ਮੈਂ ਆਪਣੇ, ਮੈਂ ਕਿਹਾ ਚਲੋ ਆਪਣੇ ਵਾਲਾਂ ਨੂੰ ਨਾ ਵਾਸ਼ ਕਰ ਲੈਂਦੀ ਹਾਂ। ਠੰਡਾ ਠੰਡਾ ਪਾਣੀ ਪਾਇਆ ਸਿਰ 'ਚ, ਫਿਰ ਥੋੜ੍ਹਾ ਬਹੁਤਾ ਮੇਰਾ ਸਿਰ ਠੀਕ ਹੋਇਆ, ਨਹੀਂ ਅੱਜ ਤਾਂ ਸਿਰ ਘੁੰਮਣ ਲੱਗ ਗਿਆ ਸੀਗਾ ਮੇਰਾ। ਕਿਤੇ ਆਪਾਂ ਚਲੇ ਜਾਂਦੇ ਆ ਨਾ, ਇੰਨੇ ਖਿਲਾਰੇ ਪੈ ਜਾਂਦੇ ਨੇ। ਦੇਖੋ ਫਿਰ ਖਿਲਾਰੇ 'ਚ ਜਦੋਂ ਆ ਕੇ ਚੁੱਕਦੇ ਆ ਨਾ, ਅਸਲੀ ਪਤਾ ਫੇਰ ਲੱਗਦਾ। 3-4 ਦਿਨ ਮੌਜਾਂ ਦੇ ਵਿੱਚ ਰਹੇ, ਜਾਣ ਤੋਂ ਪਹਿਲਾਂ ਵੀ ਥੋੜ੍ਹਾ ਬਹੁਤਾ ਦੇਖੋ ਆਪਾਂ ਕਰਕੇ ਜਾਂਦੇ ਹਾਂ ਕੰਮ, ਕਿ ਆ ਕੇ ਆਪਾਂ ਨੂੰ ਨਾ ਇੰਨੇ ਹੈ ਨਾ ਕੰਮ ਮਿਲਣ, ਵੀ ਆ ਕੇ ਕੰਮ ਬਣਦਾ ਨਹੀਂ ਹੈਗਾ ਬਾਹਰ ਤੋਂ, ਪਰ ਫੇਰ ਵੀ ਕੰਮ ਦੇਖੋ ਇੰਨਾ ਵੱਧ ਜਾਂਦਾ। ਚਲੋ ਹੌਲੀ ਹੌਲੀ ਨਿਬੜ ਜਾਣਗੇ, ਅੱਜ ਕੱਪੜੇ ਵਾਸ਼ ਹੋ ਜਾਣਗੇ, ਕੱਲ੍ਹ ਨੂੰ ਕੱਪੜੇ ਪ੍ਰੈਸ ਹੋ ਜਾਣਗੇ, ਉਸ ਤੋਂ ਬਾਅਦ ਉਹੀ ਆਪਣੀ ਘਰ ਦੀ ਰੂਟੀਨ। ਮਿਕਸ ਨਹੀਂ ਕੀਤਾ ਪਾਣੀ?
ਮਿਕਸ।
ਠੀਕ ਹੈ। ਚਲੋ ਆਪਾਂ ਕਰ ਲੈਂਦੇ ਹਾਂ ਜੀ ਕੱਪੜੇ ਵਾਸ਼। ਪਾਣੀ ਪੀ ਪੀ ਕੇ ਨਾ ਸਾਰਾ ਦਿਨ ਨਿਕਲਦਾ, ਕਈ ਵਾਰ ਧਿਆਨ ਨਹੀਂ ਰਹਿੰਦਾ ਕਿ ਪਾਣੀ ਹਮੇਸ਼ਾ ਨਾ ਬਹਿ ਕੇ ਪੀਣਾ ਚਾਹੀਦਾ, ਪਰ ਜਦੋਂ ਕੰਮ ਲੱਗੇ ਹੁੰਦੇ ਆ ਫਿਰ ਤਾਂ ਯਾਦ ਹੀ ਨਹੀਂ ਕੁਛ ਵੀ ਰਹਿੰਦਾ ਗਾ। ਜਦੋਂ ਜਿਸ ਟਾਈਮ ਪਾਣੀ ਆਪਾਂ ਪੀਂਦੇ ਹੁੰਦੇ ਆ ਨਾ, ਫਿਰ ਯਾਦ ਆਉਂਦਾ ਕਿ ਹਾਏ ਪਾਣੀ ਤਾਂ ਬਹਿ ਕੇ ਪੀਣਾ ਚਾਹੀਦਾ, ਫਿਰ ਪਿਆਸ ਇੰਨੀ ਲੱਗੀ ਹੁੰਦੀ ਹੈ, ਵੇਟ ਹੀ ਨਹੀਂ ਹੁੰਦੀ ਹੈਗੀ। ਕਿਹਦੇ ਨਾਲ ਇਹ ਗੱਲ ਹੁੰਦੀ ਹੈ? ਮੇਰੇ ਨਾਲ ਤਾਂ ਹਮੇਸ਼ਾ ਇੱਦਾਂ ਹੀ ਹੁੰਦਾ। ਟਾਈਮ ਹੋ ਗਿਆ 7:30 ਦਾ ਤੇ ਇਸ ਟਾਈਮ ਨਾ ਠੰਡੀ ਠੰਡੀ ਹਵਾ ਚੱਲ ਗਈ, ਹਨੇਰੀ ਜਿਹਨੂੰ ਕਹਿ ਸਕਦੇ ਹਾਂ ਆਪਾਂ, ਬੱਦਲਵਾਈ ਹੋ ਗਈ।
ਓਏ, ਇਹ ਉੱਪਰ ਕੌਣ ਹੈ ਉੱਪਰ?
ਛੱਤ ਤੇ ਕੋਈ ਵੀ ਨਹੀਂ, ਕੁਛ ਹੈ ਤਾਂ ਨਹੀਂ।
ਉਹ ਕੱਠੇ ਮੈਂ ਦੇਖਿਆ। ਉਹ ਪੱਠੇ ਪਏ ਤੇ। ਉਹ ਜਾ, ਭੱਜ, ਤੇਰੀ ਲੋੜ ਪਈ ਆ।
ਜਾਓ ਚੱਕ ਕੇ ਲਿਆਓ, ਉੱਡ ਜਾਣਗੇ ਨਹੀਂ। ਜਾਂ ਲੋਰ ਵੀ ਚੱਕ ਲਿਆਓ ਆਪਣੀ।
ਉਹ ਮਾਨ।
ਬੱਚਿਆਂ ਨੇ ਦੇਖੋ ਕਿਵੇਂ ਰੌਲਾ ਪਾਤਾ। ਓ ਹੋ ਹੋ, ਥੋੜ੍ਹਾ ਜਿਹਾ ਸੁੱਖ ਦਾ ਸਾਹ ਆਊਗਾ ਹਨਾ, ਬਾਰਿਸ਼ ਆਊਗੀ, ਥੋੜ੍ਹੀ ਬਹੁਤੀ ਹਨੇਰੀ ਚੱਲੂਗੀ। ਪਰ ਅੱਜ ਸਵੇਰ ਦੀ ਲੱਗੀ ਹੋਈ ਮੈਂ ਸਾਰੇ ਘਰ 'ਚ ਫੇਰ ਦੁਬਾਰਾ ਡਸਟਿੰਗ ਕਰਨੀ ਪਊਗੀ, ਖਿਲਾਰੇ ਪੈ ਜਾਣਗੇ, ਪਰ ਥੋੜ੍ਹੀ ਜਿਹੀ ਠੰਡ ਹੋ ਜੂਗੀ, ਕੋਈ ਗੱਲ ਨਹੀਂ, ਸਾਫ ਸਫਾਈ ਆਪਾਂ ਦੁਬਾਰੇ ਕਰ ਦੇਵਾਂਗੇ। ਬੱਚੇ ਅੱਜ ਸਵੇਰੇ ਛੱਤ 'ਤੇ ਨਹਾਏ ਸੀਗੇ, ਇਹਨਾਂ ਦੇ ਅੰਡਰਵੇਅਰ ਤੇ ਲੋਅਰ ਵਗੈਰਾ ਛੱਤ 'ਤੇ ਪਈ ਆ, ਉਹ ਲੈਣ ਗਏ ਨੇ। ਓਹੋ, ਲਾਈਟ ਵੀ ਚਲੀ ਗਈ। ਓਏ ਜਲਦੀ ਆ ਜਾਓ ਨੀਚੇ ਤੇ ਦਰਵਾਜ਼ਾ ਲਾ ਆਇਓ, ਆ ਲੋਬੀ ਵਾਲੇ ਵੀ ਲਗਾ ਲਿਓ। ਮੇਰੇ ਵੀ ਨਾ ਗੈਲਰੀ 'ਚ ਪਏ ਨੇ ਕੱਪੜੇ, ਵਾਸ਼ ਕੀਤੇ ਸੀ ਨਾ ਮੈਂ, ਗੈਲਰੀ 'ਚ ਹੀ ਰੱਖ ਦਿੱਤੇ। ਸਬਜ਼ੀ ਬਣਾਈ ਹੈ ਮੈਂ ਘੀਆ ਦਾਲ ਪਾ ਕੇ। ਓਹੋ, ਹਨੇਰਾ ਹੋ ਗਿਆ ਗੈਲਰੀ 'ਚ ਤਾਂ, ਤੁਹਾਨੂੰ ਹਨੇਰੇ 'ਚ ਕੀ ਦਿਖਾਵਾਂ ਮੈਂ। ਚਲੋ ਮੈਂ ਕੱਪੜੇ ਚੱਕ ਰੱਖ ਕਰ ਦਿੰਦੀ ਹਾਂ। ਆਹ ਸਟੈਂਡ ਪਿਆ ਗੈਲਰੀ ਦੇ ਵਿੱਚ ਮੇਰਾ। ਇਹ ਦੇਖੋ, ਇਹ ਕੱਪੜੇ ਸੁੱਕਣੇ ਪਾਤੇ ਸੀਗੇ ਮੈਂ ਗੈਲਰੀ 'ਚ ਹੀ, ਸੁੱਕ ਗਏ ਹੋਣਗੇ ਕੱਪੜੇ। ਅਰਮਾਨ।
ਹਾਂਜੀ।
ਪੁੱਤਾ, ਸਟੈਂਡ ਲੈ ਜਾਓ ਅੰਦਰ। ਆ ਬੈੱਡ ਸ਼ੀਟ ਕੱਢਣ ਦਾ ਟਾਈਮ ਨਹੀਂ ਲੱਗਿਆ। ਇੱਕ ਮੇਰੀ ਲੋਅਰ ਟੀ-ਸ਼ਰਟ ਤੇ ਇੱਕ ਬੈੱਡ ਸ਼ੀਟ।
ਇੱਧਰ।
ਬਚਾ ਕੇ ਲੈ ਜਾਓ, ਦਰਵਾਜ਼ਾ ਖੋਲ ਅਰਮਾਨ, ਖੋਲ ਪੁੱਤ। ਚਲੋ ਘੜੀਸ ਕੇ ਲੈ ਜਾਓ, ਲੋਬੀ 'ਚ ਲਗਾ ਦਿਓ। ਤੇ ਸਾਰੇ ਨਾ ਲੋਅਰ ਮੈਂ ਪਕੜ ਰਹੀ ਹਾਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚਲੋ।
ਆਇਆ, ਚੱਕ ਲਿਆ। ਹਾਂ।
ਉੱਪਰ ਚੱਕ ਲਾ। ਆ ਹੈਂਕੀ ਗਿਰ ਗਿਆ, ਆ ਵੀ ਚੱਕ। ਹੈਂਕੀ ਚੱਕ ਪੁੱਤ।
ਨਹੀਂ ਕਰ।
ਹੈਂਕੀ ਚੱਕ। ਖਿੜਕੀਆਂ ਦੇਖੋ। ਆ ਚੱਕੋ ਬੈਲਟ, ਡਿੱਗ ਗਈ। ਆ ਕੀ ਡਿੱਗਿਆ?
ਕਰੀਮ।